ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ 'ਚ। ਤੇ ਦਿਨ 11ਵਾਂ, ਤੇ ਅੱਜ ਟਰੈਕਟਰ ਦੀ ਨਹਾਈ ਧੋਈ ਜੀ ਕਰਾ ਰਹੇ ਆ। ਟਰੈਕਟਰ ਧੋਣ ਲੱਗੇ ਹੋਏ ਸਾਰੇ ਮੁੰਡੇ। ਤੇ ਆਹ ਦੇਖੋ, ਟਰੈਕਟਰ ਚਮਕਾ ਤੇ ਹੁਣ ਟਰੈਕਟਰ ਦੇ ਟਾਇਰਾਂ 'ਪਾ ਲੱਗੇ ਵੇ। ਟਾਇਰ ਕਰਕੇ ਸਾਫ਼, ਉੱਪਰ ਸੁੱਕਾ ਕੱਪੜਾ ਮਾਰ ਕੇ, ਪਾਣੀ ਸੁਕਾ ਕੇ ਫਿਰ ਪਾਲਸਾਂ ਮਾਰਨ ਲੱਗ ਜਾਣਾ। ਬਾਕੀ ਪਿੱਛੇ ਬਣਾ ਰਹੇ ਆਪਾਂ ਚਾਹ, ਖਾਂਦਾ ਹੋਈ। ਹੈਪੀ ਵੀਰ, ਸਤਿ ਸ੍ਰੀ ਅਕਾਲ ਜੀ।
ਨਮਸਤੇ, ਗੁੱਡ ਮਾਰਨਿੰਗ।
ਚਾਹ ਦੀ ਸੇਵਾ ਕਰ ਰਹੇ ਫਿਰ ਤੁਸੀਂ?
ਜਮਾਂ ਜਮਾਂ ਚਾਹ ਦੀ ਸੇਵਾ ਬਾਈ।
ਹਾਂ। ਲੱਕੀ ਵੀਰ ਸੁਣ ਰਿਹਾ ਕੀਰਤਨ।
ਔਰਗੈਨੋ ਨਹੀਂ ਰਹਿ ਗਏ, ਚਾਹ ਮਸਾਲਾ ਤਾਂ ਰਿਹਾ ਹੀ ਨਹੀਂ।
ਆਪਾਂ ਹੋ ਗਏ ਆ ਜੀ ਤਿਆਰ। ਤੇ ਹੁਣ ਜਾਊਂਗੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਨਾਲ ਕਰਨੀ ਆਪਾਂ ਨੇ ਸ਼ੋਪਿੰਗ। ਸ਼ੋਪਿੰਗ ਉਰੇ ਦੇ ਕਰਕੇ ਫਿਰ ਕੱਲ੍ਹ ਨੂੰ ਪਾਉਣੇ ਆਪਾਂ ਨੇ ਚਾਲੇ ਗੁਰਦੁਆਰਾ ਸਾਹਿਬ ਨੂੰ। ਮਿਲਦੇ ਆ ਜੀ ਆਪਾਂ। ਆਪਾਂ ਜੀ ਆ ਗਏ ਸੀਗੇ ਸ਼ੋਪਿੰਗ ਕਰਨ, ਤੇ ਕਿਉਂਕਿ ਹੁਣ ਆਪਾਂ ਨੇ ਜਾਣਾ ਘਰ ਨੂੰ, ਤੇ ਤੇਲ ਵਗੈਰਾ ਲੈ ਲਿਆ ਏ। ਹੁਣ ਕਰ ਲਏ ਆਪਣੇ ਬੈਗ ਪੈਕ। ਮੱਥਾ ਟੇਕਣ ਆਏ ਹੋਏ ਸੀਗੇ ਤੇ ਅੱਜ ਫੇਰ ਤੇ ਦਰਸ਼ਨ ਹੋ ਗਏ ਬਾਬਾ ਜੀ ਦੇ ਨੀਲੇ ਘੋੜੇ ਦੇ, ਬਾਬਾ ਅਨਮੋਲ ਸਿੰਘ ਜੀ। ਕਰੋ ਜੀ ਦਰਸ਼ਨ ਤੁਸੀਂ ਵੀ। ਸ਼ਸਤਰਾਂ ਦੇ ਦਰਸ਼ਨ ਕਰਾਏ ਜਾ ਰਹੇ ਅੰਦਰ। ਤੇ ਮਹਾਰਾਜਾ ਰਣਜੀਤ ਸਿੰਘ ਜੀ ਤਲਵਾਰਾਂ। ਕਰੋ ਜੀ ਦਰਸ਼ਨ। ਤੇ ਅੰਦਰ ਭੀੜ ਬਹੁਤ ਹੈ ਤੇ ਬਾਹਰੋਂ ਦਰਸ਼ਨ ਸਕਰੀਨਾਂ ਰਾਹੀਂ ਵਧੀਆ ਹੁੰਦੇ ਆ। ਦਰਸ਼ਨ ਦੀਦਾਰੇ ਕਰ ਲਏ ਆਪਾਂ ਨੇ, ਹੁਣ ਜਾ ਰਹੇ ਟਰਾਲੀ ਪਾ। ਸਾਰੇ ਜਣੇ ਇੱਕ ਵਾਰੀ ਇਕੱਠੇ ਹੋ ਗਏ, ਫਿਰ ਜਾਊਂਗੇ। ਲੰਗਰ ਪ੍ਰਸ਼ਾਦਾ ਛਕਣਾ ਬਾਈ?
ਛਕ ਕੇ ਆਏ ਵੀਰੇ।
ਛਕ ਆਏ?
ਹਾਂ।
ਬਾਈ, ਇਹ ਧੱਕਾ ਕਰਦੇ ਆ ਜੀ।
ਯਾਰ, ਅਸੀਂ ਬਾਬਾ ਜੀ ਕੋਲ ਗਏ ਤੇ ਬਾਬਾ ਜੀ ਨੇ ਸਾਨੂੰ ਕਿਹਾ ਵੀ ਹਾਂ ਵੀ ਬਾਈ, ਛਕ ਕੇ ਹੀ ਜਾਓ ਲੰਗਰ ਤੁਸੀਂ, ਵੀ ਜੇ ਤੁਸੀਂ ਆਏ ਹੋ ਤਾਂ ਵੀ ਲੰਗਰ ਛਕ ਕੇ ਜਾਓ। ਫਿਰ ਅਸੀਂ ਲੰਗਰ ਛਕ ਕੇ।
ਓਕੇ ਬਾਈ, ਇਹ ਦੋ ਜਣੇ ਛਕ ਆਏ, ਹੁਣ ਬਾਕੀ ਰਹਿ ਗਏ 10 ਜਣੇ। ਹੁਣ ਜੇ ਹੋਈ ਇਹਨਾਂ ਦੀ ਸਲਾਹ ਤਾਂ ਲੰਗਰ ਛਕ ਆਉਂਗੇ, ਨਹੀਂ ਫਿਰ ਹੁਣ ਜਾ ਕੇ ਸੋ ਜਾਣਾ ਤੇ ਕੱਲ੍ਹ ਨੂੰ ਹੀ ਜਾਊਂਗੇ ਗਾਗਰ ਪਾ। ਗਾਗਰ ਦੀ ਕਰੂੰਗੇ ਸੇਵਾ ਉੱਥੇ, ਸਾਝਰੇ ਉੱਠ ਕੇ ਦਰਸ਼ਨ ਦੀਦਾਰੇ ਕਰੂੰਗੇ। ਫਿਰ ਕੱਲ੍ਹ ਦੇ ਆਪਾਂ ਨੇ ਪਾਣੇ ਚਾਲੇ ਹਜ਼ੂਰ ਸਾਹਿਬ ਤੋਂ ਪਿੰਡਾਂ ਵੱਲ ਨੂੰ।
ਹਾਂਜੀ, ਆਪਾਂ ਆ ਗਏ ਸੀਗੇ ਲੰਗਰ ਪ੍ਰਸ਼ਾਦਾ ਖਾ ਕੇ ਆਪਣੇ ਕਮਰੇ 'ਚ, ਤੇ ਹੁਣ ਸੌਣੇ ਦੀ ਸਲਾਹ ਤਾਂ ਹੈ ਨਹੀਂ। ਕੱਲ੍ਹ ਨੂੰ ਜਾਣਾ ਗਾਗਰ ਦੀ ਸੇਵਾ ਤੇ ਕਿਵੇਂ ਦਰਸ਼ਨ ਕਰਨੇ ਗਾਗਰ ਦੀ, ਤੇ ਫਿਰ ਕੱਲ੍ਹ ਨੂੰ ਆਪਾਂ ਜਾਊਂਗੇ ਤੇ ਉੱਥੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਅੱਜ ਦਾ ਵਲੋਗ ਥੋੜ੍ਹਾ ਛੋਟਾ ਹੋਊਗਾ, ਥੋੜ੍ਹਾ ਵੀ ਨਹੀਂ, ਜ਼ਿਆਦਾ ਹੀ ਛੋਟਾ ਹੋਊਗਾ, ਕਿਉਂਕਿ ਅੱਜ ਅਸੀਂ ਸ਼ੋਪਿੰਗ ਹੀ ਕਰੀ ਆ ਬਸ। ਉਹ ਮੈਂ ਕਿਆ ਹੀ ਦਿਖਾਉਂਦੇ ਅਸੀਂ ਕਿਆ ਲਿਆ ਕਿਆ ਨਹੀਂ। ਤੇ ਬਾਕੀ ਤੁਸੀਂ ਵਲੋਗ ਨੂੰ ਕਰੋ ਅੱਜ ਦੇ ਨੂੰ ਇੰਜੋਏ, ਲਾਈਕ ਕਰੋ, ਸਬਸਕ੍ਰਾਈਬ ਕਰੋ। ਕੱਲ੍ਹ ਦਾ ਵਲੋਗ ਲੈ ਕੇ ਆਵਾਂਗੇ। ਕੱਲ੍ਹ ਨੂੰ ਤਾਂ ਆਪਾਂ ਨੇ ਉਰੇ ਤੇ ਚਾਲੇ ਪਾਣੇ ਆ। ਕੱਲ੍ਹ ਨੂੰ ਅਰਦਾਸ ਬੇਨਤੀ ਕਰੂੰਗੇ, ਫਿਰ ਚਾਲੇ ਪਾਉਂਗੇ। ਜਦ ਤੱਕ ਕਰੋ ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ। ਧੰਨ।